ਸਾਧੂ ਦੀ ਇੱਕ ਅਵਸਥਾ ਐਸੀ ਹੁੰਦੀ ਹੈ, ਜਦੋਂ ਬ੍ਰਹਮ ਦੇ ਵਿੱਚ ਪਹੁੰਚਦਾ ਨਾ ਹੈ, ਆਪਾਂ ਜਿੰਨੇ ਜਿੰਨੇ ਵੀ ਇਹ ਸਰੀਰ ਨੇ, ਇਹ ਰੱਬ ਦਾ ਰੂਪ ਨੇ। ਆਪਣੇ ਅੰਦਰ ਰੱਬ ਬੈਠਾ, ਆਪਣੇ ਅੰਦਰ ਰੱਬ ਬੈਠਾ, ਆਪਾਂ ਨੂੰ ਪਤਾ ਨਹੀਂ ਹੈ। ਜੇ ਇਹਨੂੰ ਪਤਾ ਲੱਗ ਜੇ ਮੇਰੇ ਅੰਦਰ ਰੱਬ ਹੈ, ਨਾਮ ਜਪ ਕੇ ਉਹ ਪ੍ਰਗਟ ਹੋ ਗਿਆ। ਸਾਧੂ ਜਦੋਂ ਉਸ ਅਵਸਥਾ ਬ੍ਰਹਮ ਤੱਕ ਪਹੁੰਚਦਾ ਨਾ, ਅਦ੍ਰਿਸ਼ ਵੀ ਹੋ ਸਕਦਾ, ਉੱਡ ਵੀ ਸਕਦਾ, ਹਾਂਜੀ, ਪਾਣੀ ਤੇ ਵੀ ਤੁਰ ਸਕਦਾ, ਸਿੱਧੀਆਂ ਆ ਜਾਂਦੀਆਂ ਅੰਦਰ। ਇੱਕ ਅਵਸਥਾ ਐਸੀ ਆਉਂਦੀ ਹੈ ਬ੍ਰਹਮ ਦੀ, ਜਿਹਦੇ ਵਿੱਚ ਮਹਾਰਾਜ ਕਹਿੰਦੇ ਤੇਰੇ ਤੇ ਮੇਰੇ 'ਚ ਫਰਕ ਨਹੀਂ ਕੋਈ, ਤੇ ਉਹ ਸਾਧੂ ਸ੍ਰਿਸ਼ਟੀ ਵੀ ਆਪਣੀ ਵੱਖਰੀ ਸਾਜ ਸਕਦਾ। ਇਹ ਬ੍ਰਹਮ ਗਿਆਨ, ਉਹ ਪ੍ਰਮਾਤਮਾ ਤੇ ਅਭੇਦ ਹੋ ਜਾਂਦਾ। ਇੰਨਾ ਸਾਧੂ, ਕਈ ਸਾਧੂ ਹੋਏ ਅਭੇਦ। ਗੱਲ ਭਜਨ ਦੀ ਹੈ। ਜਦੋਂ ਤੁਸੀਂ ਭਜਨ ਬੰਦਗੀ ਕਰੋਗੇ, ਹੌਲੀ ਹੌਲੀ ਉਸ ਅਵਸਥਾ ਤੱਕ ਪਹੁੰਚੋਗੇ, ਤਾਂ ਰਿੱਧੀਆਂ ਸਿੱਧੀਆਂ ਆਪਣੇ ਆਪ ਹੀ ਹੁੰਦੀਆਂ। ਹਾਂ, ਫਿਰ ਬੜਾ ਬਚਨ ਸੋਚ ਸਮਝ ਕੇ ਕਰਨਾ ਪੈਂਦਾ ਵੀ ਕੋਈ ਬਚਨ ਐਸਾ ਨਾ ਨਿਕਲ ਜੇ ਜਿਹਦੇ ਨਾਲ ਨੁਕਸਾਨ ਹੋ ਜੇ। ਚੇਲੇ ਨੇ ਗਲਤੀ ਕਰਨੀ ਹੈ, ਚੇਲੇ ਨੇ ਗੁਰੂ ਨੂੰ ਮਾੜਾ ਵੀ ਕਹਿਣਾ, ਨਿੰਦਿਆ ਵੀ ਕਰਨੀ ਹੈ। ਗੁਰੂ ਨੂੰ ਸੋਚਣਾ ਪਏਗਾ ਵੀ ਇਹਦਾ ਨੁਕਸਾਨ ਨਾ ਹੋ ਜੇ, ਇਹਨੂੰ ਇਹਦਾ ਦਿਮਾਗ ਟਿਕਾਣੇ ਤੇ, ਮਾਇਆ ਪਈ ਹੋਈ ਹੈ, ਦਿਮਾਗ ਟਿਕਾਣੇ ਤੇ ਲਈਏ। ਉਹ ਫਿਰ ਹੌਲੀ ਹੌਲੀ ਜਦੋਂ ਟਿਕਾਣੇ ਤੇ ਆ ਗਿਆ ਚੇਲੇ ਦਾ ਦਿਮਾਗ, ਫਿਰ ਉਹ ਮੇਰੇ ਤੇ ਮਾਇਆ ਪੈ ਗਈ, ਮਹਾਰਾਜ ਮਾਫ ਕਰ ਦਿਓ।